ਸਤਿਗੁਰ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਬਨਾਰਸ ਦੀ ਧਰਤੀ ਤੇ ਪਹੁੰਚਦੇ ਨੇ। ਉੱਥੇ ਸਤਸੰਗ ਹੁੰਦਾ ਹੈ। ਭਾਈ ਜਵੇਹਰੀ ਮੱਲ ਜੀ ਇਹ ਵੀ ਸਤਿਗੁਰ ਦੇ ਚਰਨਾਂ ਨਾਲ ਪਿਆਰ ਕਰਦਾ ਹੈ। ਸਵੇਰੇ ਸ਼ਾਮ ਸਤਿਗੁਰ ਦੇ ਚਰਨਾਂ 'ਚ ਹਾਜ਼ਰੀ ਭਰਦਾ ਹੈ। ਭਾਗਾਂ ਵਾਲਿਓ, ਸੰਗਤ ਦੀ ਸੇਵਾ ਵੀ ਕਰਦਾ ਹੈ। ਅੱਜ ਅੰਮ੍ਰਿਤ ਵੇਲਾ ਹੋਇਆ, ਭਾਈ ਜਵੇਹਰੀ ਮੱਲ ਜੀ ਨੇ ਮੋਢੇ ਤੇ ਪਰਨਾ ਪਾ ਲਿਆ। ਜਦੋਂ ਚੱਲੇ ਨਾ, ਗੁਰੂ ਤੇਗ ਬਹਾਦਰ ਜੀ ਸਹਿ ਸੁਭਾਏ ਆਖਣ ਲੱਗੇ, ਕਹਿੰਦੇ ਉਹ ਭਲਿਆ ਕਿੱਥੇ ਚੱਲੇ ਆ? ਸਤਿਗੁਰੂ ਮੈਂ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਆ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਭਾਈ ਜਵੇਹਰੀ ਮੱਲ, ਤੂੰ ਹੁਣ ਗੁਰੂ ਨਾਨਕ ਦਾ ਸਿੱਖ ਵਾਂ। ਜਿਹੜਾ ਗੁਰੂ ਨਾਨਕ ਦਾ ਸਿੱਖ ਹੋਵੇ ਨਾ, ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਪੜ੍ਹਦਾ ਹੈ ਜਿਹੜਾ ਸਿੱਖ, ਗੁਰੂ ਨਾਨਕ ਦਾ ਜਿਹੜਾ ਸਿੱਖ ਉਹ ਪ੍ਰਭੂ ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਕਰਦਾ ਹੈ ਨਾ, ਉਹ ਫਿਰ ਗੰਗਾ ਦੇ ਕੋਲ ਨਹੀਂ ਜਾਂਦਾ। ਹੁਣ ਧਿਆਨ ਦਿਓ, ਭਾਈ ਜਵੇਹਰੀ ਮੱਲ, ਜਿਹੜਾ ਗੁਰੂ ਨਾਨਕ ਦਾ ਸਿੱਖ ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਪੜ੍ਹਦਾ ਹੈ, ਪਰਮੇਸ਼ਰ ਪ੍ਰਭੂ ਵਾਹਿਗੁਰੂ ਦੀ ਵਡਿਆਈ ਕਰਦਾ ਹੈ, ਉਹ ਗੰਗਾ ਦੇ ਕੋਲ ਨਹੀਂ ਜਾਂਦਾ, ਗੰਗਾ ਉਹਦੇ ਕੋਲ ਆ ਜਾਂਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਜੀ, ਜਿਹੜੇ ਸਿੱਖ ਗੁਰਬਾਣੀ ਪੜ੍ਹਦੇ ਨੇ, ਪ੍ਰਭੂ ਪਰਮੇਸ਼ਰ ਦੀ ਵਡਿਆਈ ਕਰਦੇ ਨੇ, ਗੰਗਾ ਉਹਨਾਂ ਦੇ ਕੋਲ ਆ ਜਾਂਦੀ ਹੈ। ਸਤਿਗੁਰੂ ਜੀ ਹਾਂ, ਕਹਿੰਦੇ ਭਾਈ ਜਵੇਹਰੀ ਮੱਲ, ਇਹ ਇੱਟ ਜਿਹੜਾ ਚੁੱਕ ਤਾਂ ਉਹਨੇ ਗੁਰਮੁਖ ਇੱਟ ਚੁੱਕੀ ਤੇ ਥੱਲਿਓ ਗੰਗਾ ਫੁੱਟ ਪਈ। ਗੁਰਮੁਖੋ, ਅੱਜ ਵੀ ਉਹ ਗੰਗਾ ਨਿਰੰਤਰ ਚੱਲਦੀ ਪਈ ਹੈ। ਵੇਖੋ, ਗੁਰੂ ਤੇਗ ਬਹਾਦਰ ਜੀ ਨੇ ਸਹਿਜੇ ਹੀ ਆਪਣੇ ਸਿੱਖਾਂ ਨੂੰ ਸਮਝਾਤਾ, ਭਲਿਓ ਤੁਸੀਂ ਨਾਮ ਜਪਣਾ ਹੈ, ਪਰਮੇਸ਼ਰ ਵਾਹਿਗੁਰੂ ਦੀ ਵਡਿਆਈ ਕਰਨੀ ਹੈ, ਕਰਮ ਕਾਂਡਾਂ ਦੇ ਵਿੱਚ ਨਹੀਂ ਫਸਣਾ ਤੁਸੀਂ, ਗੰਗਾ ਤੁਹਾਡੇ ਕੋਲ ਚੱਲ ਕੇ ਆਇਆ ਕਰੇਗੀ।
ਗੁਰੂ ਤੇਗ ਬਹਾਦਰ ਪਿਤਾ ਜੀ ਬੜੇ ਦਿਆਲੂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਨੌ ਪਾਤਸ਼ਾਹਾਂ ਦੀ ਵਡਿਆਈ ਕਰਦੇ ਨੇ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ ਦੇ ਵਿੱਚ, ਫਿਰ ਜਿੱਥੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਵਡਿਆਈ ਕਰਨ ਲੱਗਦੇ ਨੇ, ਫਿਰ ਸਤਿਗੁਰੂ ਜੀ ਕਹਿੰਦੇ ਤੇਗ ਬਹਾਦਰ ਸਿਮਰ ਐ ਘਰ ਨੌ ਨਿਧ ਆਵੇ ਧਾਏ। ਕਿਹੜੇ ਮੇਰੇ ਬਾਪੂ ਦਾ ਕੋਈ ਨਾਮ ਪ੍ਰੇਮ ਦੇ ਨਾਲ ਲਵੇ, ਰਿੱਧੀਆਂ ਸਿੱਧੀਆਂ ਉਹਦੀ ਝੋਲੀ 'ਚ ਪੈ ਜਾਣਗੀਆਂ। ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਪਹਿਲਾਂ ਬਾਪੂ ਜੀ ਦਾ ਨਾਮ ਲਈਏ ਦੋ ਚਾਰ ਮਿੰਟ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੇ ਧਾਏ, ਕਰ ਨੌ ਨਿਧ ਆਵੇ ਧਾਏ।
ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ।
ਕਰ ਨੌ ਨਿਧ ਆਵੇ ਧਾਏ, ਕਰ ਨੌ ਨਿਧ ਆਵੇ ਧਾਏ।
ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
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 ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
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 ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨਾਉ ਨਿਧ ਆਵੇ ਧਾਇ, ਕਰ ਨਾਉ ਨਿਧ ਆਵੇ ਧਾਇ।
ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਸਭ ਥਾਈ ਹੋਏ ਬਾਜਾਂ ਵਾਲੇ ਪ੍ਰੀਤਮ ਕਹਿੰਦੇ, ਗੁਰੂ ਤੇਗ ਬਹਾਦਰ ਨੂੰ ਸਿਮਰ ਤੂੰ, ਤੇਰੀ ਗਰੀਬੀ ਵੀ ਦੂਰ ਹੋ ਜਾਵੇਗੀ।
ਧਾਇ। ਸਹਾਇ।
ਗੁਰੂ ਤੇਗ ਬਹਾਦਰ ਹਰ ਜਗ੍ਹਾ ਤੇ ਤੇਰੇ ਸਹਾਈ ਹੋਣਗੇ, ਤੇਰੀ ਸਹਾਇਤਾ ਕਰਨਗੇ। ਤੂੰ ਅੰਦਰੋਂ ਇੱਕ ਵਾਰ ਪ੍ਰੇਮ ਦੇ ਨਾਲ ਕਹਿ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ। ਬੋਲੋ, ਧੰਨ ਸ੍ਰੀ ਗੁਰੂ
ਤੇਗ ਬਹਾਦਰ ਜੀ।
ਧੰਨ ਸ੍ਰੀ ਗੁਰੂ
ਤੇਗ ਬਹਾਦਰ ਜੀ।
ਹਾਂ ਹਾਂ।